ਰੱਖੇ ਜਾਂਦੇ ਸੀਗੇ ਇੰਟਰਵਿਊ ਦੇ। ਉਹ ਕੀ ਕਰਦੇ ਸੀ, ਜਦੋਂ ਬੱਚੇ ਟੈਸਟ ਦੇ ਦਿੰਦੇ ਸੀ, ਕੋਈ ਫਸਟ ਆਵੇ, ਸੈਕਿੰਡ ਆਵੇ, ਇਹ ਗੱਲ ਨਹੀਂ ਸੀ ਮਾਇਨੇ ਰੱਖਦੀ। ਤੇ ਜਿਹੜਾ ਕੋਈ ਸਿਫਾਰਸ਼ ਵਾਲਾ ਹੁੰਦਾ ਸੀ, ਕਿਸੇ ਐਮਐਲਏ ਦਾ ਕੋਈ ਸੰਗੀ ਸਾਥੀ, ਕਿਸੇ ਮੰਤਰੀ ਦਾ ਕੋਈ ਸੰਗੀ ਸਾਥੀ, ਉਹਨਾਂ ਨੂੰ ਉਹ ਨੰਬਰ ਦੇ ਦਿੰਦੇ ਸੀ। ਜਿਹੜਾ ਤਾਂ ਐਲੀਜੀਬਲ ਸੀ, ਉਹਨੂੰ ਮੰਨ ਲਓ 5 ਦੇ ਤੇ, ਤੇ ਦੂਸਰੇ ਨੂੰ 12 ਦੇ ਤੇ, ਤੇ 12 ਵਾਲਾ ਦੂਸਰੇ ਨਾਲੋਂ ਅੱਗੇ ਲੰਘ ਜਾਂਦਾ ਸੀ। ਤੇ ਜਿਹੜਾ ਐਲੀਜੀਬਲ ਸੀ, ਮਿਹਨਤੀ ਬੱਚਾ ਸੀ, ਉਹ ਰਹਿ ਜਾਂਦਾ ਸੀ। ਪਰ ਮਾਨ ਸਰਕਾਰ ਨੇ ਆਪਣਾ 56,000 ਤੋਂ ਉੱਪਰ ਸਰਕਾਰੀ ਨੌਕਰੀਆਂ ਦਿੱਤੀਆਂ ਨੇ ਤੇ ਇੱਕ ਵੀ ਪੈਸਾ ਨਹੀਂ ਤੇ ਕਿਸੇ ਦੀ ਸਿਫਾਰਸ਼ ਨਹੀਂ। ਇੱਕ ਬਹੁਤ ਵੱਡੀ ਗੱਲ ਆ। ਔਰ ਇਸੇ ਹੀ ਪਿੰਡ 'ਚ ਇੱਕ ਲੜਕੀ ਜਿਹਨੂੰ ਦੋ ਵਾਰੀ ਨੌਕਰੀ ਮਿਲ ਗਈ ਸਰਕਾਰੀ, ਕਿਉਂਕਿ ਬੱਚੀ ਨੇ ਮਿਹਨਤ ਕੀਤੀ ਤੇ ਉਹਨੂੰ ਦੋ ਦੋ ਵਾਰੀ ਸਰਕਾਰੀ ਨੌਕਰੀ ਮਿਲੀ ਆ। ਤੇ ਮੈਂ ਬੱਚੀ ਨੂੰ, ਉਹਨੂੰ ਵਧਾਈ ਦਿੰਦਾ ਤੇ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਅੱਜ ਬਹੁਤ ਸਾਰੇ ਪਿੰਡਾਂ ਦੇ ਵਿੱਚ ਉਦਘਾਟਨ ਕਰਨੇ ਨੇ, ਥੋੜ੍ਹਾ ਜਲਦੀ ਜਾਣਾ। ਸੋ ਇੰਨੀਆਂ ਕੁ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਜਿਹੜਾ ਅੱਜ ਆਪਾਂ ਉਦਘਾਟਨ ਕੀਤਾ, ਇਹਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਸ਼ਹੀਦ ਸੂਬੇਦਾਰ ਅਵਤਾਰ ਸਿੰਘ ਜੀ ਦੇ ਨਾਮ ਤੇ ਰੱਖਿਆ ਗਿਆ ਹੈ, ਇਸ ਸਕੂਲ ਦੇ ਵਿੱਚ ਕਰਵਾਏ ਜਾ ਰਹੇ ਅੱਜ ਦੇ ਸਮਾਗਮ ਦੌਰਾਨ ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਗੁਰਦਿਆਲ ਸਿੰਘ ਜੀ ਮਠਾੜੂ ਸਾਹਿਬ ਔਰ ਮੇਰੇ ਨਾਲ ਉਚੇਚੇ ਤੌਰ ਤੇ ਆਏ ਸਾਡੇ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ ਦੇ ਚੇਅਰਮੈਨ ਸਾਹਿਬ ਸ਼੍ਰੀ ਬਰਿੰਦਰ ਕੁਮਾਰ ਸ਼ਰਮਾ ਜੀ, ਪਿੰਡ ਦੇ ਸਰਪੰਚ ਸਾਹਿਬ ਸਰਦਾਰ ਜਗਮੋਹਨ ਸਿੰਘ ਜੀ, ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਸਰਦਾਰ ਗੁਰਜੀਤ ਸਿੰਘ ਜੀ, ਸਮੂਹ ਸਟਾਫ ਸਰਦਾਰ ਬਲਵਿੰਦਰ ਸਿੰਘ ਜੀ, ਹੋਰ ਬਹੁਤ ਸਾਰੇ ਸਰਦਾਰ ਹਾਕਮ ਸਿੰਘ ਜੀ, ਬੱਬੂ, ਸਾਡੇ ਆਗੂ ਸਾਹਿਬਾਨ ਵੱਡੀ ਗਿਣਤੀ ਦੇ ਵਿੱਚ ਬੈਠੇ ਨੇ ਔਰ ਮਾਪੇ, ਪਿੰਡ ਦੀ ਪੰਚਾਇਤ ਔਰ ਬੱਚੇ। ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਮਠਾੜੂ ਸਾਹਿਬ ਨੇ, ਪ੍ਰਿੰਸੀਪਲ ਸਾਹਿਬ ਨੇ ਔਰ ਜੋ ਅੱਜ ਸਟੇਜ ਦਾ ਸੰਚਾਲਨ ਕਰ ਰਹੇ ਨੇ, ਉਹਨਾਂ ਨੇ ਬੜਾ ਕੁਝ ਦੱਸਿਆ ਗਿਆ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ। ਮੈਂ ਸਮਝਦਾ ਕਿ ਅੱਜ ਦਾ ਦਿਨ ਆਪਣੇ ਸਾਰਿਆਂ ਲਈ ਬੜਾ ਭਾਗਾਂ ਵਾਲਾ, ਬੜਾ ਖੁਸ਼ੀ ਵਾਲਾ।
ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਚੋਣ ਲੜ ਰਹੀ ਸੀ, ਤਾਂ ਉਸ ਸਮੇਂ ਦੋ ਵਿਸ਼ਿਆਂ ਨੂੰ ਪਹਿਲ ਦਿੱਤੀ ਜਾ ਰਹੀ ਸੀ, ਦੋ ਵਿਸ਼ਿਆਂ ਦੀ ਗੱਲ ਕੀਤੀ ਜਾ ਰਹੀ ਸੀ, ਜਿਹਦੇ ਵਿੱਚ ਇੱਕ ਸਿੱਖਿਆ ਤੇ ਇੱਕ ਸਿਹਤ, ਕਿ ਇਹਨਾਂ ਦੋਨਾਂ ਵਿਸ਼ਿਆਂ ਤੇ ਤਸੱਲੀ ਬਖਸ਼ ਕੰਮ ਕੀਤਾ ਜਾਵੇ। ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅੱਜ ਸਿਹਤ ਅਤੇ ਸਿੱਖਿਆ ਤੇ ਬਹੁਤ ਬਹੁਤ ਵੱਡੀ ਪੱਧਰ ਤੇ ਕੰਮ ਹੋ ਰਿਹਾ। ਅੱਜ ਆਪਾਂ ਜੇ ਸਿੱਖਿਆ ਦੀ ਗੱਲ ਕਰੀਏ, ਤੁਹਾਡੇ ਸਕੂਲ ਦੇ ਵਿੱਚ ਜਿਸ ਮਕਸਦ ਲਈ
ਮੈਂ ਗੱਲ ਕਰ ਰਿਹਾ ਸੀ ਕਿ ਅੱਜ ਆਪਾਂ ਜਿਸ ਮਕਸਦ ਲਈ ਇਕੱਠੇ ਹੋਏ ਹਾਂ, ਉਹ ਇਹ ਆ ਕਿ ਆਪਾਂ ਇੱਕ ਜਿਹੜਾ ਤੁਹਾਡੇ ਸਮਾਰਟ ਕਲਾਸਰੂਮ ਬਣਿਆ, ਉਹਦਾ ਉਦਘਾਟਨ ਕਰਨਾ ਸੀ। ਔਰ ਇਸ ਦੀ ਲਾਗਤ 8 ਲੱਖ ਜੀ, 7,51,000, 7,51,000 ਦੀ ਗ੍ਰਾਂਟ ਦੇ ਨਾਲ ਇੱਕ ਬਹੁਤ ਹੀ ਖੂਬਸੂਰਤ ਰੂਮ ਬਣਾਇਆ ਗਿਆ, ਜਿਹਦੇ ਵਿੱਚ ਹਰ ਤਰ੍ਹਾਂ ਦੇ ਪ੍ਰੋਜੈਕਟਰ ਨੇ ਔਰ ਮੈਂ ਬਕਾਇਦਾ ਉਹਦਾ ਵਿਜ਼ਿਟ ਕੀਤੀ ਹੈ, ਬੜਾ ਸੋਹਣਾ ਬਣਾਇਆ ਗਿਆ। ਅੱਜ ਉਹਦਾ ਉਦਘਾਟਨ ਕਰਨਾ ਸੀ। ਇਸ ਗੱਲ ਦੀ ਤੁਹਾਨੂੰ ਬਹੁਤ ਬਹੁਤ ਵਧਾਈ।